ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਉਪਦੇਸ਼ਕ ਦੀ ਪੋਥੀ, ਉਹਦਾ ਦੂਜਾ ਅਧਿਆਇ। ਜਾਇਦਾਦ, ਬੁੱਧ ਅਤੇ ਮਿਹਨਤ ਵਿਅਰਥ ਹਨ। ਪਹਿਲੀ ਆਇਤ। ਮੈਂ ਆਪਣੇ ਮਨ ਵਿੱਚ ਆਖਿਆ, ਭਈ ਆ, ਮੈਂ ਆਨੰਦ ਨਾਲ ਤੇਰਾ ਪਰਤਾਵਾ ਲਿਆਵਾਂਗਾ, ਸੋ ਸੁੱਖ ਭੋਗ, ਅਤੇ ਵੇਖੋ, ਇਹ ਵੀ ਵਿਅਰਥ ਸੀ। ਦੂਜੀ ਆਇਤ। ਮੈਂ ਹਾਸੀ ਨੂੰ ਆਖਿਆ, ਤੂੰ ਕਮਲੀ ਹੈ, ਅਤੇ ਆਨੰਦ ਨੂੰ, ਇਹ ਕੀ ਕਰਦਾ ਹੈ? ਤੀਜੀ ਆਇਤ। ਮੈਂ ਆਪਣੇ ਮਨ ਵਿੱਚ ਜੁਗਤ ਵਿਚਾਰੀ, ਭਈ ਮੈਂ ਆਪਣੇ ਸਰੀਰ ਨੂੰ ਮੈਂ ਪੀ ਕੇ ਖੁਸ਼ ਕਰਾਂ, ਪਰ ਇਉਂ ਜੋ ਮੇਰਾ ਮਨ ਬੁੱਧ ਵੱਲ ਲੱਗਾ ਰਹੇ ਅਤੇ ਮੂਰਖਤਾਈ ਨੂੰ ਫੜ ਕੇ ਰੁੱਖਾਂ ਰੱਖਾਂ, ਜਦ ਤੋੜੀ ਨਾ ਵੇਖਾਂ ਜੋ ਕਿਹੜਾ ਕੰਮ ਚੰਗਾ ਹੈ ਜੋ ਆਦਮਵੰਸ਼ੀ ਆਕਾਸ਼ ਦੇ ਹੇਠਾਂ ਆਪਣੇ ਜਿਉਣ ਦੇ ਥੋੜ੍ਹੇ ਜਿਹੇ ਦਿਨਾਂ ਵਿੱਚ ਕਰਨ। ਚੌਥੀ ਆਇਤ। ਮੈਂ ਵੱਡੇ ਵੱਡੇ ਕੰਮ ਕੀਤੇ, ਮੈਂ ਆਪਣੇ ਲਈ ਘਰ ਉਸਾਰੇ ਅਤੇ ਆਪਣੇ ਲਈ ਦਾਖਾਂ ਦੀਆਂ ਵਾੜੀਆਂ ਲਾਈਆਂ। ਪੰਜਵੀਂ ਆਇਤ। ਮੈਂ ਆਪਣੇ ਲਈ ਬਗੀਚੇ ਅਤੇ ਬਾਗ ਬਣਾਏ ਅਤੇ ਉਹਨਾਂ ਵਿੱਚ ਭਾਂਤ ਭਾਂਤ ਦੇ ਫਲ ਵਾਲੇ ਬ੍ਰਿਛ ਲਾਏ। ਛੇਵੀਂ ਆਇਤ। ਮੈਂ ਆਪਣੇ ਹਰੇ ਬ੍ਰਿਛਾਂ ਦੀ ਰੁੱਖ ਨੂੰ ਸਿਰਜਣ ਦੇ ਲਈ ਤਲਿਓ ਬਣਾਏ। ਸੱਤਵੀਂ ਆਇਤ। ਮੈਂ ਟਹਿਲੀਏ ਅਤੇ ਟਹਿਲਣਾਂ ਮੁੱਲ ਲਾਏ ਅਤੇ ਆਪਣੇ ਘਰ ਅਤੇ ਮੇਰੇ ਘਰ ਵਿੱਚ ਜੰਮੇ ਹੋਏ ਟਹਿਲੀਏ ਵੀ ਸਨ। ਨਾਲੇ ਮੇਰੇ ਕੋਲ ਉਹਨਾਂ ਸਭਨਾਂ ਨਾਲੋਂ ਜਿਹੜੇ ਮੈਥੋਂ ਪਹਿਲਾਂ ਯਰੂਸ਼ਲਮ ਵਿੱਚ ਸਨ ਵਗਾਂ ਅਤੇ ਇੱਜੜਾਂ ਦੀ ਵਧੀਕ ਜਾਇਦਾਦ ਹੈ ਸੀ। ਅੱਠਵੀਂ ਆਇਤ। ਮੈਂ ਸੋਨਾ ਅਤੇ ਚਾਂਦੀ ਅਤੇ ਪਾਤਸ਼ਾਹਾਂ ਅਤੇ ਸੂਬਿਆਂ ਦੇ ਖ਼ਜ਼ਾਨੇ ਆਪਣੇ ਲਈ ਇਕੱਠੇ ਕੀਤੇ। ਮੈਂ ਗਵੱਈਏ ਅਤੇ ਗਾਉਣ ਵਾਲਿਆਂ ਗਾਉਣ ਵਾਲੀਆਂ ਅਤੇ ਆਦਮ ਵੰਸ਼ੀਆਂ ਲਈ ਮਨਮੋਹਣੀਆਂ ਸੂਰਤਾਂ ਬਹੁਤ ਸਾਰੀਆਂ ਪ੍ਰਾਪਤ ਕੀਤੀਆਂ। ਨੌਵੀਂ ਆਇਤ। ਸੋ ਮੈਂ ਵੱਡਾ ਹੋਇਆ ਅਤੇ ਜਿਹੜਾ ਮੈਥੋਂ ਪਹਿਲਾਂ ਯਰੂਸ਼ਲਮ ਵਿੱਚ ਹੋਏ ਸਨ ਉਹਨਾਂ ਸਭਨਾਂ ਨਾਲੋਂ ਬਹੁਤ ਵਾਧਾ ਕੀਤਾ, ਨਾਲੇ ਮੇਰੀ ਬੁੱਧ ਵੀ ਮੇਰੇ ਵਿੱਚ ਟਿਕੀ ਰਹੀ। ਦਸਵੀਂ ਆਇਤ। ਅਤੇ ਮੇਰੇ ਸਭ ਜੋ ਮੇਰੀਆਂ ਅੱਖਾਂ ਮੰਗਦੀਆਂ ਸਨ, ਮੈਂ ਉਹਨਾਂ ਕੋਲੋਂ ਪਰੇ ਨਹੀਂ ਰੱਖਿਆ। ਮੈਂ ਆਪਣੇ ਮਨ ਨੂੰ ਕਿਸੇ ਤਰ੍ਹਾਂ ਦੇ ਆਨੰਦ ਤੋਂ ਨਹੀਂ ਵਾਂਝਿਆ, ਕਿਉਂ ਜੋ ਮੇਰਾ ਮਨ ਮੇਰੀ ਸਾਰੀ ਮਿਹਨਤ ਨਾਲ ਰੱਜਿਆ ਰਿਹਾ ਅਤੇ ਮੇਰੀ ਸਾਰੀ ਮਿਹਨਤ ਵਿੱਚ ਮੇਰਾ ਇਹ ਇਹੋ ਹਿੱਸਾ ਸੀ। ਗਿਆਰ੍ਹਵੀਂ ਆਇਤ। ਤਦ ਮੈਂ ਉਹਨਾਂ ਸਭਨਾਂ ਕੰਮਾਂ ਨੂੰ ਜੋ ਮੇਰੀਆਂ ਹੱਥਾਂ ਦੇ ਕੀਤੇ ਸਨ ਅਤੇ ਉਸ ਮਿਹਨਤ ਨੂੰ ਜੋ ਮੈਂ ਕੰਮ ਕਰਨ ਦੇ ਲਈ ਦੇ ਵਿੱਚ ਕੀਤੀ ਸੀ ਡਿੱਠਾ, ਅਤੇ ਵੇਖੋ, ਉਹ ਸਾਰਿਆਂ ਦੇ ਸਾਰੇ ਵਿਅਰਥ ਅਤੇ ਹਵਾ ਦਾ ਫੱਕਣਾ ਸੀ, ਅਤੇ ਸੂਰਜ ਦੇ ਹੇਠ ਕੋਈ ਲਾਭ ਨਹੀਂ ਸੀ। ਬਾਰ੍ਹਵੀਂ ਆਇਤ। ਤਾਂ ਮੈਂ ਬੁੱਧ ਅਤੇ ਸੁਧਾ ਅਤੇ ਮੂਰਖਤਾਈ ਦੇ ਵੇਖਣ ਲਈ ਮੂੰਹ ਮੋੜਿਆ, ਕਿਉਂ ਜੋ ਉਹ ਆਦਮੀ ਜੋ ਪਾਤਸ਼ਾਹ ਦੇ ਪਿੱਛੋਂ ਆਵੇਗਾ ਕੀ ਕਰੇ? ਬਸ ਇਹੋ ਜੋ ਪਹਿਲਾਂ ਤੋਂ ਹੁੰਦਾ ਆਇਆ ਹੈ। ਤੇਰ੍ਹਵੀਂ ਆਇਤ।
ਤਦ ਮੈਂ ਡਿੱਠਾ ਭਈ ਜਿਵੇਂ ਚਾਨਣ ਹਨੇਰੇ ਉੱਤੇ ਉੱਤਮ ਹੈ, ਤਿਵੇਂ ਹੀ ਮੂਰਖਤਾਈ ਨਾਲੋਂ ਬੁੱਧ ਸ੍ਰੇਸ਼ਟ ਹੈ। ਚੌਦ੍ਹਵੀਂ ਆਇਤ। ਬੁੱਧਮਾਨ ਦੀਆਂ ਅੱਖਾਂ ਬੁੱਧਮਾਨ ਦੀਆਂ ਅੱਖੀਆਂ ਸਿਰ ਵਿੱਚ ਰਹਿੰਦੀਆਂ ਹਨ, ਪਰ ਮੂਰਖ ਹਨੇਰੇ ਵਿੱਚ ਤੁਰਦਾ ਹੈ। ਤਾਂ ਵੀ ਮੈਂ ਜਾਣ ਲਿਆ ਜੋ ਸਭਨਾਂ ਲਈ ਇੱਕੋ ਬੀਤਦੀ ਹੈ। ਪੰਦਰਵੀਂ ਆਇਤ। ਤਦ ਮੈਂ ਆਪਣੇ ਮਨ ਵਿੱਚ ਆਖਿਆ, ਜੇ ਕੁ ਮੂਰਖ ਉੱਤੇ ਬੀਤਦੀ ਹੈ ਤੇਹੀ ਮੇਰੇ ਉੱਤੇ ਬੀਤੇਗੀ, ਤਾਂ ਫਿਰ ਮੈਂ ਵਧੀਕ ਬੁੱਧਮਾਨ ਕਿਉਂ ਬਣਿਆ? ਸੋ ਮੈਂ ਆਪਣੇ ਮਨ ਵਿੱਚ ਆਖਿਆ ਇਹ ਭਈ ਇਹ ਵੀ ਵਿਅਰਥ ਹੀ ਹੈ। ਸੋਲ੍ਹਵੀਂ ਆਇਤ। ਕਿਉਂ ਜੋ ਨਾ ਤਾਂ ਬੁੱਧਮਾਨ ਦਾ ਅਤੇ ਨਾ ਮੂਰਖ ਦਾ ਚੇਤਾ ਸਦਾ ਤਾਈਂ ਰੱਖੇਗਾ, ਇਸ ਲਈ ਭਈ ਆਉਣ ਵਾਲਿਆਂ ਸਮਿਆਂ ਵਿੱਚ ਸਭ ਕੁਝ ਵਿਸਰ ਜਾਵੇਗਾ। ਬੁੱਧਮਾਨ ਕਿਸ ਤਰ੍ਹਾਂ ਮਰਦਾ ਹੈ ਅਤੇ ਉਸ ਉਸੇ ਤਰ੍ਹਾਂ ਜ਼ਿਕਰ ਮੂਰਖ। ਸਤਾਰ੍ਹਵੀਂ ਆਇਤ। ਸੋ ਮੈਂ ਜਿਉਣ ਤੋਂ ਅੱਕ ਗਿਆ, ਕਿਉਂ ਜੋ ਉਹ ਕੰਮ ਜੋ ਸੂਰਜ ਦੇ ਹੇਠ ਕੀਤਾ ਜਾਂਦਾ ਹੈ ਮੈਨੂੰ ਮਾੜਾ ਲੱਗਾ, ਇਸ ਲਈ ਜੋ ਸਭ ਵਿਅਰਥ ਹੈ ਅਤੇ ਹਵਾ ਦਾ ਫੱਕਣਾ ਹੈ। ਅਠਾਰ੍ਹਵੀਂ ਆਇਤ। ਸਗੋਂ ਮੈਂ ਆਪਣੇ ਸਾਰੇ ਮਿਹਨਤ ਦੇ ਕੰਮ ਨਾਲ ਜੋ ਸੂਰਜ ਦੇ ਹੇਠ ਕੀਤਾ ਸੀ ਅੱਕ ਗਿਆ, ਕਿਉਂ ਜੋ ਮੈਨੂੰ ਉਹ ਇਸ ਆਦਮੀ ਦੇ ਲਈ ਜੋ ਮੈਥੋਂ ਪਿੱਛੇ ਆਵੇਗਾ ਛੱਡਣਾ ਪਵੇਗਾ। ਅਠਾਰ੍ਹਵੀਂ ਆਇਤ। ਕੌਣ ਜਾਣਦਾ ਹੈ ਜੋ ਉਹ ਬੁੱਧਮਾਨ ਹੋਵੇਗਾ ਜਾਂ ਮੂਰਖ, ਤਾਂ ਜੋ ਉਹ ਮੇਰੀ ਸਾਰੀ ਮਿਹਨਤ ਦੇ ਕੰਮ ਉੱਤੇ ਜੋ ਮੈਂ ਕੀਤਾ ਅਤੇ ਜਿਹਦੇ ਉੱਤੇ ਸੂਰਜ ਦੇ ਹੇਠ ਮੈਂ ਆਪਣੀ ਬੁੱਧ ਖਰਚ ਕੀਤੀ ਮਾਲਕ ਬਣੇਗਾ। ਇਹ ਵੀ ਵਿਅਰਥ ਹੈ। ਵੀਹਵੀਂ ਆਇਤ। ਤਦ ਮੈਂ ਮੁੜਿਆ ਅਤੇ ਆਪਣੇ ਮਨ ਨੂੰ ਉਸ ਸਾਰੇ ਕੰਮ ਤੋਂ ਜੋ ਮੈਂ ਸੂਰਜ ਦੇ ਹੇਠ ਕੀਤਾ ਸੀ ਨਿਰਾਸ਼ ਕੀਤਾ। ਇੱਕੀਵੀਂ ਆਇਤ। ਕਿਉਂ ਜੋ ਇਹ ਜਾਣਾ ਹੈ ਕਿ ਜੇ ਦਾ ਕੰਮ ਬੁੱਧ ਅਤੇ ਗਿਆਨ ਅਤੇ ਸਫਲਤਾ ਦੇ ਨਾਲ ਹੁੰਦਾ ਹੈ, ਪਰ ਉਹ ਉਸ ਨੂੰ ਦੂਜੇ ਮਨੁੱਖ ਦੇ ਲਈ ਜਿਸ ਨੇ ਉਸ ਦੇ ਵਿੱਚ ਕੁਝ ਮਿਹਨਤ ਨਹੀਂ ਕੀਤੀ ਛੱਡ ਜਾਵੇਗਾ, ਭਈ ਉਹ ਦੀ ਵੰਡ ਹੋਵੇ। ਇਹ ਵੀ ਵਿਅਰਥ ਅਤੇ ਡਰ ਦੀ ਬਿਪਤਾ ਹੈ। ਬਾਈਵੀਂ ਆਇਤ। ਭਲਾ ਆਦਮੀ ਨੂੰ ਆਪਣੇ ਸਾਰੇ ਧੰਦੇ ਅਤੇ ਮਨ ਦੇ ਕਸ਼ਟ ਤੋਂ ਜੋ ਉਹਨੇ ਸੂਰਜ ਦੇ ਹੇਠ ਕੀਤਾ ਸੀ ਕੀ ਲਾਭ ਹੁੰਦਾ ਹੈ? ਤੇਈਵੀਂ ਆਇਤ। ਕਿਉਂ ਜੋ ਉਹਦੇ ਸਾਰੇ ਦਿਨ ਦੁੱਖ ਭਰੇ ਹਨ ਅਤੇ ਉਹ ਦੀ ਮਿਹਨਤ ਸੋਗ ਹੈ, ਸਗੋਂ ਉਹਦੇ ਮਨ ਨੂੰ ਰਾਤੀਂ ਦੀ ਵੀ ਆਰਾਮ ਨਹੀਂ ਹੁੰਦਾ। ਇਹ ਵੀ ਵਿਅਰਥ ਹੈ। ਚੌਵੀਵੀਂ ਆਇਤ। ਸੋ ਮਨੁੱਖ ਦੇ ਲਈ ਇਸ ਨਾਲੋਂ ਹੋਰ ਕੁਝ ਚੰਗਾ ਨਹੀਂ ਜੋ ਖਾਵੇ ਪੀਵੇ ਅਤੇ ਆਪਣੇ ਸਾਰੇ ਧੰਦੇ ਦੇ ਵਿੱਚ ਆਪਣਾ ਜੀਅ ਪਰਚਾਵੇ। ਮੈਂ ਡਿੱਠਾ ਜੋ ਇਹ ਵੀ ਪਰਮੇਸ਼ਰ ਦੇ ਹੱਥੋਂ ਹੈ। ਪੱਚੀਵੀਂ ਆਇਤ। ਉਸ ਤੋਂ ਵੱਖਰਾ ਕੌਣ ਖਾ ਸਕਦਾ ਤੇ ਕੌਣ ਆਨੰਦ ਭੋਗ ਸਕਦਾ ਹੈ?
ਛੱਬੀਵੀਂ ਆਇਤ। ਕਿਉਂ ਜੋ ਪਰਮੇਸ਼ਰ ਉਸ ਆਦਮੀ ਨੂੰ ਜੋ ਉਸ ਦੀ ਦ੍ਰਿਸ਼ਟੀ ਵਿੱਚ ਭਲਾ ਹੈ ਬੁੱਧਵਾ ਬੁੱਧ ਅਤੇ ਗਿਆਨ ਅਤੇ ਆਨੰਦ ਦਿੰਦਾ ਹੈ, ਪਰ ਪਾਪੀ ਨੂੰ ਦੁੱਖ ਦਿੰਦਾ ਹੈ, ਜੋ ਉਹ ਇਕੱਠਾ ਕਰਕੇ ਅਤੇ ਜੋੜ ਕੇ ਉਸ ਨੂੰ ਦੇਵੇ ਜਿਹੜਾ ਪਰਮੇਸ਼ਰ ਨੂੰ ਭਾਉਂਦਾ ਹੈ। ਇਹ ਵੀ ਵਿਅਰਥ ਅਤੇ ਹਵਾ ਦੇ ਫੂਕਣਾ ਹੈ। ਆਮੀਨ। ਪ੍ਰਭੂ ਜੀ ਨੇ ਵਚਨ ਪੜ੍ਹੇ ਸੁਣੇ ਤੇ ਵੱਡੀ ਬਰਕਤ ਦੇਣ। God bless you.